ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਬਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਜਿਹੜਾ ਟਾਈਮ ਆ ਉਹ ਦੁਪਹਿਰ ਦਾ ਟਾਈਮ ਹੋ ਗਿਆ ਗਾ ਤੇ ਮੌਸਮ ਆ ਜਿਹੜਾ ਹਨਾ, ਮੌਸਮ ਮੀਂਹ ਆਈ ਜਾ ਰਿਹਾ ਥੋੜਾ ਜਿਹਾ। ਇਹ ਦੇਖੋ ਕਿਣਮਣ ਕਣੀ ਹੋ ਰਹੀ ਹੈਗੀ ਤੇ ਪਹਿਲਾਂ ਕਾਫੀ ਮੀਂਹ ਆ ਚੁੱਕਿਆ ਹੈਗਾ ਤੇ ਦੋ ਤਿੰਨ ਵਾਰ ਝੁੱਟੀਆਂ ਜਿਹੀਆਂ ਲੈ ਲੈ ਰੱਬ ਜਿਵੇਂ ਭਾਦੋਂ ਚ ਆਉਂਦਾ ਹੁੰਦਾ ਗਾ ਮੀਂਹ, ਉਸ ਤਰ੍ਹਾਂ ਆ ਰਿਹਾ ਹੈਗਾ। ਤੇ ਆਪਾਂ ਦੁਪਹਿਰ ਦੀ ਚਾਹ ਦਾ ਦੇਖਦੇ ਸੀਗੇ ਤੇ ਬਣਾਉਣੇ ਆ ਪਕੌੜੇ ਅੱਜ ਮੀਂਹ ਪਏ ਦਾ ਕਰਕੇ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤੇ ਜੇ ਬਲੌਗ ਵਧੀਆ ਲੱਗੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ ਆਪਾਂ ਫਿਰ ਅੱਗੇ ਦਿਖਾਉਂਦੇ ਆ ਤੁਹਾਨੂੰ, ਆਪਾਂ ਪਕੌੜਿਆਂ ਦੀ ਰੈਸਪੀ ਦਿੰਨੇ ਆਂਗੇ ਤੁਹਾਨੂੰ। ਰਹੇ ਆ ਸ਼ਿਮਲਾ ਮਿਰਚ ਦੇ ਪਕੌੜੇ। ਇਹ ਦੇਖੋ, ਇਹ ਸ਼ਿਮਲਾ ਮਿਰਚ ਕੱਟੀ ਹੈਗੀ ਆਪਾਂ ਗੋਲ। ਇਹਦੇ ਵਿੱਚ ਇਹ ਆਪਾਂ ਆਲੂ ਦਾ ਮਿਕਸਰ ਬਣਾਇਆ ਹੈਗਾ। ਆਲੂ ਉਬਾਲ ਕੇ ਪਾਏ ਨੇ, ਵਿੱਚ ਪਿਆਜ਼ ਪਾਇਆ, ਲਸਣ, ਗੰਢਾ, ਟਮਾਟਰ ਵਗੈਰਾ ਸਾਰਾ ਪਾਇਆ ਹੈਗਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਭਰ ਰਹੇ ਹੈਗੇ ਸ਼ਿਮਲਾ ਮਿਰਚ ਦੇ ਵਿੱਚ। ਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਵੇਸਣ ਲਾ ਕੇ ਕੜਾਹੀ ਦੇ ਵਿੱਚ ਛੱਡਾਂਗੇ।
ਇੱਕ ਹੀ ਹੈ।
ਤੇ ਨਾਲ ਹੀ ਆਪਾਂ ਪਕੌੜੇ ਬਣਾਵਾਂਗੇ, ਆਲੂ ਦੀ ਟਿੱਕੀ ਬਣਾਵਾਂਗੇ, ਦਿਖਾਵਾਂਗੇ ਤੁਹਾਨੂੰ। ਇਹ ਦੇਖੋ, ਇਸ ਤਰ੍ਹਾਂ ਮਿਰਚ ਲਈ ਹੈਗੀ, ਇਹਨੂੰ ਇਸ ਤਰ੍ਹਾਂ ਰੱਖਿਆ ਤੇ ਇਸ ਤਰ੍ਹਾਂ ਭਰਨ ਲੱਗ ਗਏ ਆਪਾਂ। ਆਲੂ ਆ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਵੇਸਣ ਦੇ ਵਿੱਚ ਉਹ ਕਰ ਰਹੇ ਹੈਗੇ। ਵੇਸਣ ਚੰਗੀ ਤਰ੍ਹਾਂ ਇਹਨਾਂ 'ਚ ਲੱਗ ਜੂਗਾ ਆਲੂਆਂ 'ਚ, ਫਿਰ ਇਹ ਆਲੂ ਦੀ ਟਿੱਕੀ ਬਣਾਵਾਂਗੇ ਆਪਾਂ। ਵੇਸਣ ਮਿਕਸ ਕਰ ਲਈਏ ਆਲੂਆਂ ਦੇ ਵਿੱਚ। ਇਹ ਵੇਸਣ ਆ ਜਿਹੜਾ ਆਪਣਾ ਆਲੂਆਂ ਦੇ ਵਿੱਚ ਮਿਕਸ ਹੋ ਗਿਆ ਹੈਗਾ। ਥੋੜੀ ਬਣਾਵਾਂਗੇ ਟਿੱਕੀ ਆਪਾਂ ਇਕੱਲੇ ਅਰਵਿੰਦਰ ਵਾਸਤੇ, ਉਹਨੂੰ ਜ਼ਿਆਦਾ ਹੈਗਾ ਟਿੱਕੀ ਦਾ, ਬਾਕੀ ਸਾਰੇ ਜਾਣੇ ਤਾਂ ਪਕੌੜੇ ਖਾਣਗੇ। ਤੇ ਇਹ ਸ਼ਿਮਲਾ ਮਿਰਚ ਦੇ ਪਕੌੜੇ ਹੋ ਗਏ ਨੇ। ਇਹ ਆਪਾਂ ਦੂਸਰੇ ਆਲੂ ਪਾਲਕ ਦੇ ਪਕੌੜੇ ਬਣਾਵਾਂਗੇ। ਇਹਦੇ ਵਿੱਚ ਹੁਣ ਆਪਾਂ ਪਾ ਲਈਏ ਲੂਣ ਮਿਰਚ। ਸਾਰਿਆਂ ਤੋਂ ਪਹਿਲਾਂ ਇਹ ਆਪਣੇ ਕੋਲ ਹਰੀ ਮਿਰਚ ਤੇ ਲਸਣ ਦਾ ਪੇਸਟ ਆ, ਉਹ ਪਾਵਾਂਗੇ ਇਹਦੇ ਵਿੱਚ ਆਪਾਂ ਆਟੇ ਦੇ ਵਿੱਚ।
ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਆਪਣੀ ਲੋੜ ਅਨੁਸਾਰ ਨਮਕ ਵਗੈਰਾ, ਜਿਹੜੇ ਵੀ ਆਪਾਂ ਮਸਾਲੇ ਬੇਸਿਕ ਯੂਜ ਕਰਦੇ ਹਾਂ। ਇਹ ਮਸਾਲਾ ਪਾਇਆ ਆਪਾਂ, ਗਰਮ ਮਸਾਲਾ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਲਦੀ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਫੂਡ ਕਲਰ, ਕਿਉਂਕਿ ਕਹਿੰਦੇ ਕਲਰ ਵਾਲੇ ਬਣਾਉਣੇ ਹੈਗੇ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਇਆ ਫੂਡ ਕਲਰ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾਗਾ ਹੁਣ ਇਸ ਤਰ੍ਹਾਂ। ਮਿਰਚ ਆਪਾਂ ਹਰੀ ਪਾਈ ਆ, ਲਾਲ ਮਿਰਚ ਨਹੀਂ ਪਾਈ ਹੈਗੀ ਗੀ। ਟੇਸਟ ਵਧੀਆ ਬਣ ਜਾਂਦਾ ਹਰੀ ਮਿਰਚ ਨਾਲ, ਵੈਸੇ ਵੀ ਚੰਗੀ ਹੁੰਦੀ ਹੈ ਹਰੀ ਮਿਰਚ। ਲਸਣ ਦਾ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ ਸੀਗਾ ਆਪਾਂ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਮਸਾਲੇ ਆ ਮਿਕਸ ਹੋ ਗਏ ਨੇਗੇ ਬੇਸਣ ਦੇ ਵਿੱਚ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਮੇਥੀ, ਕਸੂਰੀ ਮੇਥੀ। ਇਹ ਕਸੂਰੀ ਮੇਥੀ ਪਾਈ ਆ। ਹੁਣ ਆਪਾਂ ਪਾਉਂਦੇ ਆਲੂ ਪਾਲਕ। ਇਹ ਦੇਖੋ, ਇਹ ਆਪਾਂ ਆਲੂ ਤੇ ਪਾਲਕ ਪਾਏ ਆ, ਵਿੱਚ ਇੱਕ ਦੋ ਮੈਂ ਪਿਆਜ਼ ਵੀ ਪਾਏ ਆ ਟੇਸਟ ਮੁਤਾਬਕ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਦੇਖੋ, ਥੋੜਾ ਜਿਹਾ ਜਿਹੜਾ ਫੂਡ ਕਲਰ ਆ ਉਹ ਰੈਡਨੈਸ ਜੀ ਆ ਗਈ ਪਕੌੜਿਆਂ ਦੇ ਵਿੱਚ। ਜੇ ਆਪਾਂ ਨੂੰ ਉਹ ਤਾਂ ਵੈਸੇ ਤਾਂ ਮੈਂ ਧੋਤੇ ਸੀਗੇ ਆਲੂ ਤੇ ਪਿਆਜ਼ ਪਾਲਕ ਵਗੈਰਾ, ਤੇ ਜੇ ਥੋੜਾ ਜਿਹਾ ਪਾਣੀ ਘੱਟ ਲੱਗਿਆ ਆਪਾਂ ਪਾਣੀ ਉੱਪਰੋਂ ਪਾ ਸਕਦੇ ਆਂਗੇ। ਪਾਣੀ ਪਾ ਲਾਂ ਮੈਂ ਥੋੜਾ ਜਿਹਾ, ਚੰਗੀ ਤਰ੍ਹਾਂ ਇਹ ਲੱਗਿਆ ਨਹੀਂ ਬੇਸਣ ਇਹਨਾਂ ਦੇ ਨਾਲ ਆਲੂਆਂ ਦੇ। ਟਾਈਮ ਆ ਜਿਹੜਾ 2:30 ਦਾ ਵੱਜ ਗਿਆ। ਆਪਣੀ ਚਾਹ ਵੀ ਲੇਟ ਹੋ ਜੂ ਅੱਜ ਦੁਪਹਿਰ ਵਾਲੀ। ਬਸ ਆਪਾਂ ਨਾਲ ਹੀ ਚਾਹ ਰੱਖ ਲਾਂਗੇ।
ਮੈਂ ਇਹਦੇ ਵਿੱਚ ਕੱਢ ਲਿਆ ਗਾ ਬੋਟੀ ਦੇ ਵਿੱਚ, ਤੇ ਹੁਣ ਆਪਾਂ ਬਣਾਈਏ ਪਕੌੜੇ।
ਮੈਨੂੰ ਆ ਕਾਲਜ ਪਾਣੀ ਭਰ ਕੇ ਦੇ। ਕਾਲਜ।
ਤੇਲ ਆ ਜਿਹੜਾ ਆਪਣਾ ਉਹ ਗਰਮ ਹੋ ਗਿਆ ਗਾ, ਪੂਰੀ ਚੰਗੀ ਤਰ੍ਹਾਂ ਕੜ ਗਿਆ ਤੇਲ ਆ ਜਿਹੜਾ।
ਪਾਣੀ ਘੱਟ ਆ।
ਦੇਖ ਲਈ ਬਾਹਰ ਨੂੰ ਫਿਰ ਜਦੋਂ ਕਣੀ ਆਉਣ ਲੱਗੀ ਹੈ। ਕੀ ਆ ਪਿੱਛੇ ਹਵਾ ਜੀ ਹੋਵੇ, ਮੀਂਹ ਨਾ ਐ ਬਾਰ-ਬਾਰ ਛੜਾਕੇ ਜੇ ਆ ਰਹੇ ਆ ਮੀਂਹ ਦੇ। ਮੈਂ ਕੱਪੜੇ ਸੁੱਕਣੇ ਪਾ ਕੇ ਆਈ ਸੀਗੀ ਬਾਹਰ। ਥੋੜਾ ਜਿਹਾ ਫੂਡ ਕਲਰ ਪਾ ਕੇ ਦੇਖੋ, ਇਸ ਤਰ੍ਹਾਂ ਕਲਰ ਜਿਹਾ ਚੇਂਜ ਹੋ ਜਾਂਦਾ ਗਾ। ਥੋੜਾ ਜਿਹਾ ਹੀ ਹੋਇਆ, ਜ਼ਿਆਦਾ ਨਹੀਂ ਪਾਇਆ ਗਾ ਆਪਾਂ। ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਜੀ, ਐਡ ਨੂੰ ਮਿਸ ਨਾ ਕਰਿਆ ਕਰੋ। ਐਡ ਸਮੇਤ ਵੀਡੀਓ ਵਾਚ ਕਰਿਆ ਕਰੋ ਪਲੀਜ਼ ਸਾਰੇ ਜਾਣੇ।
ਅੰਦਰ ਨਾ ਨਹੀਂ ਸਮੈਲ ਜੀ ਬਣ ਜਾਂਦੀ ਹੈ ਤੇਲ ਦੀ। ਪਕੌੜੇ ਆ ਜਿਹੜੇ ਆਪਣੇ ਉਹ ਬਣ ਗਏ ਨੇ, ਆਪਾਂ ਹੁਣ ਇਹਨਾਂ ਨੂੰ ਕੱਢ ਲੈਂਦੇ ਆ। ਇਹ ਦੇਖੋ, ਪਕੌੜੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਇਸ ਤਰ੍ਹਾਂ ਬਣਾਈ ਹੈਗੀ ਆਪਾਂ ਟਿੱਕੀ। ਤੇ ਚਲੋ ਫਿਰ ਜੀ, ਅੱਗੇ ਆਪਾਂ ਨਵੇਂ ਬਲੌਗ ਨਾਲ ਮਿਲਾਂਗੇ, ਅਗਲੇ ਬਲੌਗ ਦੇ ਵਿੱਚ ਮਿਲਾਂਗੇ ਤੁਹਾਨੂੰ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।